ਮੇਰਾ ਨਾਂ ਦਿਲਕਸ਼ਪ੍ਰੀਤ ਸਿੰਘ ਜੇ, ਨਿਵਾਸੀ ਪੁਰਾਣਾ ਸ਼ਾਲਾ। ਆਪਾਂ ਗੁਰਦਾਸਪੁਰ ਆਏ ਹਾਂ ਕਿਸੇ ਕੰਮ ਤੋਂ, ਕੋਈ ਸਮਾਨ ਲੈਣਾ ਸੀ। ਆਪਾਂ ਸਿਟੀ ਥਾਣੇ ਲਾਗੋਂ ਆਪਣੇ ਪਿੰਡ ਨੂੰ ਜਾਣ ਡੇ ਹਾਂ, ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਾਹਨੂੰਵਾਨ ਚੁੰਗੀ ਨੂੰ। ਅਤੇ ਉੱਧਰੋਂ ਗੱਡੀ ਆਉਂਦੀ ਆ ਬੜੀ ਤੇਜ਼ ਸੱਤਰ ਅੱਸੀ ਦੀ ਸਪੀਡ 'ਤੇ ਸ਼ਹਿਰ ਦੇ ਵਿੱਚ ਹੀ, ਅਤੇ ਉਹ ਕੱਟ ਕਰਕੇ ਰੋਂਗ ਵੇ ਲਿਆ ਕੇ ਸਾਡੇ ਕੋਲ, ਤਿੰਨ ਜਣੇ ਆਪਾਂ ਮੋਟਰਸਾਈਕਲ 'ਤੇ ਹਾਂ ਬੁਲਟ 'ਤੇ, ਅਤੇ ਉਹ ਸਿੱਧੀ ਲਿਆ ਕੇ ਸਾਡੇ ਪੈਰ 'ਚ ਮਾਰਦਾ ਆ ਅਤੇ ਮੇਰੀ ਪੈਰ ਵੇਖ ਲਓ ਤੁਸੀਂ, ਸਾਰਾ ਸਾਰਾ ਹੀ ਉਹਨੇ ਫਰੈਕਚਰ ਕਰਤਾ ਆ। ਅਤੇ ਜਿਹੜਾ ਮੇਰਾ ਦੂਜਾ ਫਰੈਂਡ ਵਾ, ਉਹਦਾ ਚੂਲਾ ਟੁੱਟ ਗਿਆ ਜੇ, ਅਤੇ ਜਿਹੜਾ ਤੀਜਾ ਜੇ ਉਹ ਵੀ ਜ਼ਖਮੀ ਜੇ। ਅਤੇ ਇਹੀ ਕਹਿਣਾ ਚਾਹਾਂਗੇ ਜੀ, ਉਹਨੇ ਜਦੋਂ ਸਾਨੂੰ ਆ ਕੇ ਮਤਲਬ ਆਇਆ ਤਾਂ ਹੈਗਾ ਵਾ, ਪਰ ਉਹਨੇ ਸ਼ਰਾਬ ਇੰਨੀ ਕੁ ਪੀਤੀ ਕਿ ਉਹਨਾਂ ਨੂੰ ਉਹਨੂੰ ਆਪਣੀ ਸੁਰਤ ਨਹੀਂ ਹੈਗੀ। ਉਹਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਹੋ ਤਾਂ ਚੱਲ ਜੋ ਹੋਣਾ ਹੀ ਹੋ ਗਿਆ ਵਾ, ਪਰ ਉਹਨੂੰ ਨਾ ਛੱਡੇ ਮੁਲਾਜ਼ਮ ਜਿਹੜੇ ਨੇ, ਸਾਰੀ ਪੰਜਾਬ ਪੁਲਿਸ ਉਹਨੂੰ ਨਾ ਛੱਡੇ, ਜਿਹੜੀ ਸਜ਼ਾ ਬਣਦੀ ਵੱਧ ਤੋਂ ਵੱਧ ਦੇਵੋ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਥਾਣੇ ਤੋਂ ਆਫ ਹੋ ਕੇ ਆਪਣੀ ਗੱਡੀ 'ਚ ਜੇ ਆ ਕੇ ਬੈਠਾ ਹੀ ਆ, ਸਟਾਰਟ ਕੀਤੀ ਆ, ਤੇ ਸਾਹਮਣੇ ਇੱਕ ਬੁਲਟ ਮੋਟਰਸਾਈਕਲ ਆਇਆ, ਤਿੰਨ ਜਣੇ ਸਵਾਰ ਸੀ ਉਹਦੇ ਤੇ, ਤੇ ਪਿੱਛੋਂ ਇੱਕ ਸਵਿਫਟ ਗੱਡੀ ਆ ਰਹੀ ਹੈ, ਦੋਨਾਂ ਦੀ ਆਪਸ 'ਚ ਟੱਕਰ ਹੋਈ ਬਹੁਤ ਜ਼ੋਰ ਨਾਲ। ਜਿਸ ਤੋਂ ਬਾਅਦ ਟੱਕਰ ਖਾਣ ਤੋਂ ਬਾਅਦ ਮੋਟਰਸਾਈਕਲ ਆ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ ਤੇ ਮੇਰਾ ਚਲੋ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਗੱਡੀ ਦਾ, ਪਰ ਮੇਰੇ ਸੱਟ ਨਹੀਂ।
ਪੇਸ਼ੈਂਟਸ ਦਾ ਐਕਸੀਡੈਂਟ ਹੋਇਆ ਸੀਗਾ। ਇਹ ਫਿਲਹਾਲ ਅੱਜ ਮੈਂ ਸਿਮਰਨ ਹਸਪਤਾਲ ਤੋਂ ਅ, ਬੋਲ ਰਿਹਾ। ਪੇਸ਼ੈਂਟਸ ਤਿੰਨ ਮਰੀਜ਼ ਸੀਗੇ, ਮੋਟਰਸਾਈਕਲ 'ਤੇ ਜਾ ਰਹੇ ਸੀ, ਜਿਨ੍ਹਾਂ ਦਾ ਇੱਕ ਡਾਇਰੈਕਟ ਹੈਡ ਔਨ ਕੋਲੀਜਨ ਹੋਇਆ ਹੈ ਕਾਰ ਦੇ ਨਾਲ। ਇਹਨਾਂ ਵਿੱਚੋਂ ਦੋ ਮਰੀਜ਼ਾਂ ਦੀ ਕੰਡੀਸ਼ਨ ਜਿਹੜੀ ਉਹ ਕਾਫੀ ਕ੍ਰਿਟੀਕਲ ਹੈ, ਇੱਕ ਪੇਸ਼ੈਂਟ ਤੋਂ ਮਾਈਨਰ ਇੰਜਰੀਸ ਆਈਆਂ ਨੇ। ਜਿਹੜੇ ਕ੍ਰਿਟੀਕਲ ਇੰਜਰੀਸ ਵਾਲੇ ਪੇਸ਼ੈਂਟਸ ਹੈਗੇ ਆ, ਉਹਨਾਂ ਚੋਂ ਇੱਕ ਨੂੰ ਦਾ ਫੀਮਰ ਫ੍ਰੈਕਚਰ ਹੋ ਗਿਆ ਤੇ ਨਾਲ ਪੈਰ ਕਾਫੀ ਉਹਨਾਂ ਦਾ ਕ੍ਰਸ਼ ਇੰਜਰੀ ਹੋ ਗਈ ਹੈ ਤੇ ਕਾਫੀ ਵੱਡਾ ਜ਼ਖਮ ਹੈ। ਦੂਸਰੇ ਪੇਸ਼ੈਂਟ ਜਿਹਦੀ ਪੈਲਵਿਸ ਦਾ ਫ੍ਰੈਕਚਰ ਹੋ ਗਿਆ, ਨਾਲ ਉਹਦੇ ਫੀਮਰ ਦੀ ਡਿਸਲੋਕੇਸ਼ਨ, ਯਾਨੀ ਕਿ ਦੋਨੋਂ ਸੀਰੀਅਸ ਇੰਜਰੀਜ਼ ਨੇ ਜਿਨ੍ਹਾਂ ਨੂੰ ਕਾਫੀ ਅਟੈਂਸ਼ਨ ਚਾਹੀਦੀ ਹੈ ਸਾਡੀ। ਇਹਨਾਂ ਨੂੰ ਆਪਾਂ ਸਟੇਬਲਾਈਜ਼ ਕਰਕੇ ਫਿਰ ਅੱਗੇ ਜਿਹੜਾ ਫਰਦਰ ਟਰੀਟਮੈਂਟ, ਜਿਹੜਾ ਡੈਫੀਨੇਟਿਵ ਆਪਰੇਟਿਵ ਟਰੀਟਮੈਂਟ ਆ, ਉਹ ਦੁਬਾਰਾ ਕੱਲ੍ਹ ਤੋਂ ਸਿਰ ਤੋਂ ਸ਼ੁਰੂ ਹੋਵੇਗਾ। ਫਿਲਹਾਲ ਆਪਾਂ ਪੇਸ਼ੈਂਟ ਨੂੰ ਸਟੇਬਲਾਈਜ਼ ਕੰਡੀਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਥਾਣੇ ਦੇ ਸਾਹਮਣੇ ਇੱਕ ਕਾਰ ਦਾ ਐਕਸੀਡੈਂਟ ਹੋਇਆ। ਦੌੜ ਕੇ ਅਸੀਂ ਸਾਰੇ ਮੁਲਾਜ਼ਮ ਦੇ ਬਾਹਰ ਗਏ ਆ। ਦੇਖਿਆ ਕਿ ਇੱਕ ਡਰਾਈਵਰ ਜਿਹੜਾ ਇਹ ਕਾਰ ਦਾ, ਇਹਨੇ ਸ਼ਰਾਬ ਪੀਤੀ ਹੋਈ ਸੀ ਤੇ ਜੇ ਡਾਕਖਾਨੇ ਚੌਂਕ ਥਾਣੀ ਆ ਰਿਹਾ ਸੀ ਤੇ ਦੂਸਰੇ ਜਿਹੜੇ ਮੋਟਰਸਾਈਕਲ ਤੇ ਤਿੰਨ ਜਵਾਨ ਆ ਰਹੇ ਇੱਧਰੋਂ ਆਪਣੇ ਕੁੜੀ ਵਾਲੇ ਸਕੂਲ ਸਾਈਡ ਤੋਂ, ਪੁਰਾਣੀ ਸਬਜ਼ੀ ਮੰਡੀ ਤੋਂ, ਤੇ ਇਹਨੇ ਕਾਰ ਜਿਹੜੀ ਲਿਆ ਕੇ ਰੌਂਗ ਸਾਈਡ ਤੇ ਉਹਦੇ ਮਾਰੀ ਉਹਦੇ ਵਿੱਚ ਉਹਨਾਂ 'ਚ, ਤੇ ਗੰਭੀਰ ਸੱਟਾਂ ਲੱਗੀਆਂ ਦੋ ਜਣਿਆਂ ਦੇ। ਇੱਕ ਦੀ ਪਤਾ ਲੱਗਾ ਕਿ ਲੱਤ ਵੀ ਟੁੱਟ ਗਈ ਆ। ਹੁਣ ਜਾ ਰਹੇ ਹਾਂ ਹਸਪਤਾਲ। ਹਸਪਤਾਲ ਜਾ ਕੇ ਜੋ ਵੀ ਕਾਰਵਾਈ ਤੇ ਬਣੇਗੀ ਉਹ ਕਰਾਂਗੇ।
ਸਰ, ਕੋਈ ਉੱਚ ਅਧਿਕਾਰੀ ਦਾ ਵੀ ਨਾਂ ਲੈ ਰਹੇ ਆ ਕਿ ਮੈਂ ਰਿਸ਼ਤੇਦਾਰ ਆ।
ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਅ, ਜ਼ਬਰਦਸਤ ਘ- ਘਟਨਾ ਔਰ ਦੂਸਰੀ ਰੋਂਗ ਸਾਈਡ ਤੋਂ ਹੋਈ ਹੈ।
ਰੌਂਗ ਸਾਈਡ ਤੋਂ ਆ ਕੇ ਇਹਨੇ ਮਾਰੀ ਆ।
ਤੇ ਗਲਤੀ ਕਾਰ ਵਾਲੇ ਦੀ ਸਾਰੀ।
ਆਪਣੀ ਕਾਰ ਵਾਲੇ ਦੀ ਗਲਤੀ ਸਾਰੀ।
ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਮੁਲਾਜ਼ਮ ਵੀ ਬੈਠਾ ਸੀ ਗੱਡੀ 'ਚ, ਉਹਦੀ ਗੱਡੀ 'ਚ ਵੀ ਮਾਰੀ ਹੈ, ਅ, ਵੱਜਿਆ ਬੁਲਟ।
ਹਾਂ, ਉਹ ਸਾਡੇ ਆਪਣੇ ਮੁਲਾਜ਼ਮ ਦੀ ਗੱਡੀ ਲੱਗੀ ਲਾਗੇ, ਉਹ ਐਕਸੀਡੈਂਟ ਕਰਨਾ ਇਹਨੇ, ਜਿਹੜੀ ਗੱਡੀ ਇਹਦੀ ਘੁੰਮ ਗਈ ਆ ਤੇ ਉਹ ਗੱਡੀ ਆ ਕੇ ਇਹਦੀ ਗੱਡੀ- ਸਾਡੇ ਮੁਲਾਜ਼ਮ ਦੀ ਗੱਡੀ 'ਚ ਵੀ ਲੱਗੀ ਥੋੜ੍ਹੀ।
ਹਾਂ।